ਬਾਰਾਂ ਪੋਹ ਦਾ ਦਿਹਾੜਾ ਹੈ। ਆਓ ਅੱਜ ਦੇ ਦਿਨ ਦਾ ਇਤਿਹਾਸ ਸਰਵਣ ਕਰੀਏ। ਆਪਾਂ ਰੋਜ਼ਾਨਾ ਹੀ ਦਿਨ ਬਾਏ ਦਿਨ ਇਤਿਹਾਸ ਸਾਂਝਾ ਕਰਨੇ ਆ। ਬਾਰਾਂ ਪੋਹ ਦਾ ਦਿਨ ਚੜ੍ਹਿਆ ਹੈ। ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਨੇ। ਠੰਡਾ ਬੁਰਜ ਮੰਨ ਲਓ ਜਿਵੇਂ ਹੁਣ ਆਪਾਂ ਘਰੋਂ ਨਿਕਲ ਕੇ ਆਉਂਦੇ ਹਾਂ, ਇੰਨੇ ਵਸਤਰ ਪਹਿਨ ਕੇ ਆਉਂਦੇ ਹਾਂ, ਫਿਰ ਵੀ ਲੱਗਦਾ ਘੱਟ ਨੇ। ਤੇ ਆਪਾਂ ਕੋਲ ਕੋਈ ਉੱਤੇ ਓਢਣ ਨੂੰ ਵਸਤਰ ਨਾ ਹੋਵੇ ਤੇ ਘਰ ਦੀ ਛੱਤ ਤੇ ਬਹਿ ਜਾਈਏ। ਇਸ ਤਰ੍ਹਾਂ ਦੇ ਹਾਲਾਤ, ਇਸ ਤਰ੍ਹਾਂ ਦਾ ਸਮਾਂ, ਉਸ ਸਮੇਂ ਦੇ ਵਿੱਚੋਂ ਜੇ ਕੋਈ ਨਿਕਲਿਆ ਤੇ ਧੰਨ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ। ਆਪਾਂ ਤੇ ਉਸ ਚੀਜ਼ ਨੂੰ ਸੋਚ ਵੀ ਨਹੀਂ ਸਕਦੇ, ਸੋਚ ਕੇ ਵੀ ਲੋ ਕੰਡੇ ਖੜੇ ਹੋ ਜਾਂਦੇ ਨੇ। ਇਹੋ ਜਿਹਾ ਸਮਾਂ ਹੰਢਾਉਣਾ। ਬਾਰਾਂ ਪੋਹ ਦਾ ਦਿਨ ਚੜ੍ਹਿਆ ਹੈ। ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਅੰਦਰ ਵਿਰਾਜਮਾਨ ਨੇ। ਕੁਝ ਸਮੇਂ ਬਾਅਦ ਉਹ ਵੀ ਭੁੱਖੇ ਭਾਣੇ, ਨਾ ਕੋਈ ਦੁੱਧ, ਨਾ ਕੋਈ ਹੋਰ ਕੋਈ ਖਾਣ ਨੂੰ, ਨਾ ਪਹਿਨਣ ਨੂੰ, ਥੱਲੇ ਵੀ ਕੁਝ ਵਿਛਾਉਣ ਨੂੰ ਨਹੀਂ। ਦਿਨ ਚੜ੍ਹਨ ਤੋਂ ਬਾਅਦ ਸਿਪਾਹੀ ਆਏ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਲੈਣ ਵਾਸਤੇ। ਮਾਤਾ ਸਿੱਖਿਆ ਦੇ ਰਹੀ ਹੈ ਬੱਚਿਆਂ ਨੂੰ ਕਿ ਤੁਸੀਂ ਆਪਣੇ ਦਾਦੇ ਦੇ ਵਾਂਗ, ਆਪਣੇ ਗੁਰੂਆਂ ਵਾਂਗ ਸਿੱਖੀ ਸਿਧਾਂਤਾਂ ਤੇ ਪਹਿਰਾ ਦੇਣਾ ਹੈ। ਤੇ ਜਦੋਂ ਆ ਕੇ ਸਿਪਾਹੀਆਂ ਨੇ ਕਿਹਾ ਹੈ ਕਿ ਅਸੀਂ ਛੋਟਿਆਂ ਸਾਹਿਬਜ਼ਾਦਿਆਂ ਨੂੰ ਲੈ ਕੇ ਜਾਣਾ ਹੈ, ਕਿਉਂਕਿ ਹਰੇਕ ਮਾਂ ਇਹੀ ਗੱਲ ਕਹੇਗੀ। ਮਾਤਾ ਗੁਜਰ ਕੌਰ ਨੇ ਵੀ ਕਿਹਾ ਕਿ ਮੈਂ ਵੀ ਨਾਲ ਚੱਲਣੀ ਹਾਂ, ਮੈਨੂੰ ਵੀ ਤੁਸੀਂ ਨਾਲ ਲੈ ਕੇ ਚੱਲੋ। ਤੇ ਸਿਪਾਹੀਆਂ ਨੇ ਕਿਹਾ ਕਿ ਸਾਨੂੰ ਹੁਕਮ ਹੈ, ਅਸੀਂ ਸਿਰਫ ਸਾਹਿਬਜ਼ਾਦਿਆਂ ਨੂੰ ਲੈ ਕੇ ਜਾਣਾ ਹੈ। ਤੇ ਸਾਹਿਬਜ਼ਾਦੇ ਸਿਪਾਹੀਆਂ ਦੇ ਨਾਲ ਚਲੇ ਗਏ ਨੇ। ਛੋਟਾ ਗੇਟ ਖੋਲ੍ਹਿਆ ਗਿਆ ਹੈ। ਸਾਹਿਬਜ਼ਾਦਿਆਂ ਨੇ ਫਿਰ ਆਪਣਾ ਪੈਰ ਅੰਦਰ ਪਾਇਆ ਹੈ ਕਿ ਕੋਈ ਵੀ ਕਿਸੇ ਪਾਸਿਓਂ ਇਹ ਗੱਲ ਨਾ ਹੋ ਜਾਏ ਕਿ ਸਾਹਿਬਜ਼ਾਦਿਆਂ ਦਾ ਸਿਰ ਨਿਵਾ ਗਿਆ। ਅੰਦਰ ਜਾਂਦਿਆਂ ਹੀ ਕਚਹਿਰੀ ਲੱਗੀ ਹੈ ਤੇ ਗੱਜ ਕੇ ਫਤਿਹ ਬੁਲਾਈ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਚਹਿਰੀ ਦੇ ਵਿੱਚ ਫਤਿਹ ਸਾਂਝੀ ਕੀਤੀ ਹੈ, ਸਾਰੇ ਹੈਰਾਨ ਹੋ ਗਏ ਨੇ ਵੀ ਹਲੇ ਵੀ ਇਹਨਾਂ ਦਾ ਉਹੀ ਰੁਤਬਾ ਹੈ, ਉਹੀ ਗਰਜ ਹੈ। ਛੋਟੇ ਛੋਟੇ ਬੱਚੇ ਨੇ, ਠੰਡ ਵਿੱਚ ਅਸੀਂ ਇਹਨਾਂ ਨੂੰ ਰੱਖਿਆ ਹੋਇਆ ਹੈ, ਫਿਰ ਵੀ ਇਹਨਾਂ ਦੀ ਆਵਾਜ਼ 'ਚ ਫਰਕ ਨਹੀਂ ਪਿਆ, ਇਹਨਾਂ 'ਚ ਹਲੀਮੀ ਨਹੀਂ ਆਈ। ਕਈ ਤਰ੍ਹਾਂ ਦੇ ਵੱਖੋ ਵੱਖ, ਕਦੇ ਸੁੱਚਾ ਨੰਦ ਬੋਲੇ, ਕਦੇ ਵਜ਼ੀਰ ਖਾਂ ਬੋਲੇ, ਵੱਖੋ ਵੱਖ ਤਰ੍ਹਾਂ ਦੇ ਲਾਲਚ ਤੁਹਾਨੂੰ ਰਹਿਣ ਨੂੰ ਡੋਲੇ ਘਰ ਦਿੱਤੇ ਜਾਣਗੇ, ਮਹਿਲ ਦਿੱਤੇ ਜਾਣਗੇ, ਜਗੀਰਾਂ ਦਿੱਤੀਆਂ ਜਾਣਗੀਆਂ। ਸਾਹਿਬਜ਼ਾਦੇ ਕਹਿੰਦੇ ਨੇ ਇਹ ਜਗੀਰਾਂ, ਇਹ ਮਹਿਲ, ਇਹ ਪਦਾਰਥ ਇੱਥੇ ਹੀ ਰਹਿ ਜਾਂਦੇ ਨੇ। ਸੱਚਾ ਨਾਮ ਸਾਡੇ ਨਾਲ ਸਹਾਈ ਹੁੰਦਾ ਹੈ। ਉਹ ਸਾਡੇ ਪਿਤਾ ਨੇ, ਸਾਡੇ ਗੁਰੂਆਂ ਨੇ ਸਾਨੂੰ ਦ੍ਰਿੜਾਇਆ ਹੋਇਆ ਹੈ ਤੇ ਉਹਦੇ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ, ਡਰਾਵੇ ਦਿੱਤੇ ਗਏ, ਬੜੀਆਂ ਹੀ ਗੱਲਾਂ ਬਣਾਈਆਂ ਗਈਆਂ ਕਿ ਤੁਹਾਡੇ ਪਿਤਾ ਨੂੰ ਸ਼ਹੀਦ ਕਰ ਦਿੱਤਾ ਗਿਆ, ਤੁਹਾਡੇ ਭਰਾਵਾਂ ਨੂੰ ਮਾਰ ਦਿੱਤਾ ਗਿਆ, ਤੁਹਾਡੇ ਮਾਂ-ਬਾਪ ਖਤਮ ਹੋ ਗਏ ਨੇ, ਭਾਵ ਕਿ ਤੁਹਾਡਾ ਇਸ ਦੁਨੀਆ ਤੇ ਕੋਈ ਵੀ ਨਹੀਂ ਰਿਹਾ, ਤੁਸੀਂ ਇਸਲਾਮ ਕਬੂਲ ਕਰ ਲਓ। ਪਰ ਉਹ ਕਹਿੰਦੇ ਨੇ ਨਹੀਂ, ਸਾਨੂੰ ਮਰਨਾ ਮਨਜ਼ੂਰ ਹੈ, ਇਸਲਾਮ ਅਸੀਂ ਕਬੂਲ ਨਹੀਂ ਕਰ ਸਕਦੇ। ਉੱਥੇ ਹੀ ਨਵਾਬ ਸ਼ੇਰ ਮੁਹੰਮਦ ਖਾਨ ਬੈਠਾ ਹੈ ਤੇ ਵਜ਼ੀਰ ਖਾਨ ਨੇ ਉਸ ਨੂੰ ਕਿਹਾ ਹੈ, ਨਵਾਬ ਜੀ, ਤੁਹਾਡਾ ਭਰਾ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਗੜ੍ਹੀ 'ਚ, ਉਹਦਾ ਭਰਾ ਸੀ ਨਾਹਰ ਖਾਂ, ਜਿਹੜਾ ਚਮਕੌਰ ਦੀ ਗੜ੍ਹੀ ਵਿੱਚ ਮਾਰਿਆ ਗਿਆ ਸੀ, ਤੇ ਤੁਸੀਂ ਉਹਦਾ ਬਦਲਾ ਲੈ ਲਓ ਇਹਨਾਂ ਬੱਚਿਆਂ ਨੂੰ ਮਾਰ ਕੇ। ਤੇ ਸ਼ੇਰ ਮੁਹੰਮਦ ਖਾਨ ਨੇ ਕਿਹਾ ਕਿ ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕਹੀ ਹੈ ਕਿ ਧਰਮ ਕੋਈ ਮਾੜਾ ਨਹੀਂ ਹੁੰਦਾ, ਧਰਮ ਦੇ ਵਿੱਚ ਰਹਿਣ ਵਾਲੇ ਲੋਕ ਮਾੜੇ ਹੁੰਦੇ। ਤੇ ਉਹਨੇ ਇਹ ਗੱਲ ਕਹੀ ਹੈ ਕਿ ਸਾਡਾ ਇਸਲਾਮ ਇਸ ਗੱਲ ਦੀ ਗਵਾਹੀ ਨਹੀਂ ਭਰਦਾ ਕਿ ਅਸੀਂ ਇਹਨਾਂ ਛੋਟਿਆਂ ਛੋਟਿਆਂ ਬੱਚਿਆਂ ਨੂੰ ਮਾਰੀਏ, ਖਤਮ ਕਰੀਏ। ਹਾਂ, ਮੇਰਾ ਭਰਾ ਗੁਰੂ ਗੋਬਿੰਦ ਸਿੰਘ ਨੇ ਮਾਰਿਆ ਹੈ, ਜੇ ਮੈਨੂੰ ਸਮਾਂ ਹੋਏਗਾ ਮੈਂ ਉਹਦੇ ਤੋਂ ਆਪ ਬਦਲਾ ਲੈ ਲਵਾਂਗਾ, ਪਰ ਬੱਚਿਆਂ ਨੂੰ ਮਾਰ ਕੇ ਮੈਂ ਪਾਪਾਂ ਦਾ ਭਾਗੀਦਾਰ ਨਹੀਂ ਬਣਨਾ। ਉਸ ਪਰਮਾਤਮਾ ਨੂੰ ਮੈਂ ਮੂੰਹ ਵਿਖਾਣਾ ਹੈ, ਉਹ ਸੱਚੇ ਦਰਬਾਰ ਵਿੱਚ ਮੈਨੂੰ ਧੋਈ ਨਹੀਂ ਲੱਗਣੀ। ਤੇ ਇਹ ਗੱਲ ਆਖ ਕੇ ਸ਼ੇਰ ਮੁਹੰਮਦ ਖਾਨ ਤੇ ਉਹਦਾ ਭਰਾ ਕਚਹਿਰੇ ਵਿੱਚੋਂ ਬਾਹਰ ਨਿਕਲ ਗਏ ਨੇ ਕਿ ਮੈਂ ਤੁਹਾਡੇ ਇਹ ਅਤਿਆਚਾਰ, ਇਹ ਤੁਹਾਡਾ ਜ਼ੁਲਮ ਨਹੀਂ ਵੇਖ ਸਕਦਾ। ਵੱਖੋ ਵੱਖ ਤਰੀਕਿਆਂ ਦੇ ਨਾਲ ਵਾਦ ਵਿਵਾਦ ਹੋ ਰਿਹਾ ਹੈ। ਛੋਟੀ ਜਿਹੀ ਉਮਰ ਹੈ, ਫਿਰ ਵੀ ਇੰਨਿਆਂ ਸਵਾਲਾਂ ਦਾ ਜਵਾਬ ਬਿਨਾਂ ਕਿਸੇ ਝਿਜਕ ਤੋਂ। ਅੱਜ ਅਸੀਂ ਠੰਡ ਵਿੱਚ ਬੈਠੇ ਹੋਈਏ ਨਾ, ਕੋਈ ਸਾਨੂੰ ਲੋਈ ਦੇ ਦੇ, ਲੋਈ ਦੇ ਦੇ, ਕੋਈ ਓਢਣ ਨੂੰ ਚੀਜ਼ ਦੇ ਦੇ ਤੇ ਅਸੀਂ ਉਹਦੇ ਮਗਰ ਟੁਰ ਪਈਏ। ਤੇ ਕਿਹੋ ਜਿਹਾ ਸਮਾਂ ਹੋਏਗਾ ਕਿ ਛੋਟੀ ਛੋਟੀ ਉਮਰ ਹੈ, ਫਿਰ ਵੀ ਹਰ ਇੱਕ ਗੱਲ ਦਾ ਜਵਾਬ ਗੁਰਬਾਣੀ ਦੇ ਤਰਕ ਤੇ ਸਿੱਖੀ ਸਿਧਾਂਤਾਂ ਦੇ ਪਹਿਲ ਤੇ ਦਿੱਤਾ ਜਾ ਰਿਹਾ ਹੈ। ਅਖੀਰ ਵਜ਼ੀਰ ਖਾਨ ਨੇ ਕਿਹਾ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਵੇ, ਨੀਹਾਂ ਵਿੱਚ ਚਿਣ ਦਿੱਤਾ ਜਾਵੇ, ਜੇ ਇਸਲਾਮ ਨਹੀਂ ਕਬੂਲ ਕਰਦੇ ਤੇ ਇਹਨਾਂ ਨੂੰ ਖਤਮ ਕਰ ਦਿਓ।
ਇਹ ਗੱਲ ਅੱਜ ਦੇ ਦਿਨੇ ਫਤਵਾ ਜਾਰੀ ਹੋਇਆ ਸੀ ਬਾਰਾਂ ਪੋਹ ਵਾਲੇ ਦਿਨ। ਅੱਜ ਦੂਜੀ ਕਚਹਿਰੀ ਹੈ, ਬਾਰਾਂ ਪੋਹ ਵਾਲੇ ਦਿਨ ਫਤਵਾ ਜਾਰੀ ਕੀਤਾ ਸੀ, ਤੁਹਾਨੂੰ ਸ਼ਹੀਦ ਕਰ ਦਿੱਤਾ ਜਾਵੇਗਾ ਜੇ ਤੁਸੀਂ ਇਸਲਾਮ ਨਹੀਂ ਕਬੂਲ ਕਰਦੇ। ਤੇ ਫਿਰ ਵਜ਼ੀਰ ਖਾਨ ਨੇ ਕਿਹਾ, ਅੱਜ ਤੁਸੀਂ ਆਪਣੀ ਮਾਤਾ ਦੇ ਕੋਲ ਜਾਵੋ ਤੇ ਸਲਾਹ ਕਰ ਲਓ, ਜੇ ਤੁਹਾਡਾ ਚਿੱਤ ਕਰੇ ਤੇ ਤੁਸੀਂ ਸਵੇਰੇ ਧਰਮ ਬਦਲ ਲਿਆ ਜੇ, ਨਹੀਂ ਤੇ ਤੁਹਾਨੂੰ ਸ਼ਹੀਦ ਕਰ ਦਿੱਤਾ ਜਾਵੇਗਾ। ਸਮਾਂ ਹੋਇਆ ਹੈ ਤੇ ਸਾਹਿਬਜ਼ਾਦੇ ਮਾਤਾ ਦੇ ਕੋਲ ਪਹੁੰਚੇ ਨੇ। ਮਾਤਾ ਨੇ ਦੇਖ ਕੇ ਗਲਵੱਕੜੀ ਪਾਈ ਹੈ ਕਿ ਸਾਹਿਬਜ਼ਾਦੇ ਆਏ ਨੇ। ਕਿੰਨਾ ਸਮਾਂ ਗਲਵੱਕੜੀ ਪਾਈ ਰੱਖੀ ਹੈ, ਕਿਉਂਕਿ ਸਾਰਾ ਦਿਨ ਨਿਕਲ ਜਾਂਦਾ ਸੀ ਕਚਹਿਰੀ 'ਚ। ਤੇ ਮਾਤਾ ਨੇ ਫਿਰ ਹਾਲ ਜਾਣਨਾ ਕੀਤਾ ਹੈ ਕਿ ਕੀ ਹੋਇਆ ਕਚਹਿਰੀ ਦੇ ਵਿੱਚ। ਸਾਹਿਬਜ਼ਾਦਿਆਂ ਨੇ ਇਉਂ ਦਾ ਤਿਉਂ ਦੱਸੀ ਹੈ ਸਾਰੀ ਵਾਰਤਾ। ਤੇ ਮਾਤਾ ਬੜੀ ਖੁਸ਼ ਹੋਈ ਹੈ ਕਿ ਮੇਰੇ ਪੁੱਤਰ ਹੀ ਸਿੱਖੀ ਸਿਧਾਂਤਾਂ ਤੋਂ ਨਹੀਂ ਡੋਲੇ, ਸਿੱਖੀ ਤੇ ਪਹਿਰਾ ਦਿੱਤਾ, ਆਪਣੇ ਦਾਦੇ ਵਾਂਗ, ਆਪਣੇ ਪਿਤਾ ਵਾਂਗ ਸਿੱਖੀ ਸਿਧਾਂਤਾਂ ਨੂੰ, ਸਿੱਖਾਂ ਦੇ ਸਿੱਖਾਂ ਦੀ ਨੀਂਹ ਨੂੰ ਮਜ਼ਬੂਤ ਕਰ ਰਹੇ ਨੇ। ਤੇ ਬੱਚਿਆਂ ਨੂੰ ਗੋਦ ਵਿੱਚ ਬਿਠਾ ਕੇ ਸਿੱਖਾਂ ਦੀਆਂ ਕਹਾਣੀਆਂ, ਸਿੱਖੀ ਸਿਧਾਂਤਾਂ ਨੂੰ ਹੋਰ ਦ੍ਰਿੜ ਕਰਾਇਆ ਜਾ ਰਿਹਾ ਹੈ। ਢਹਿੰਦੀ ਕਲਾ ਨਹੀਂ ਆਈ। ਅੱਜ ਛੋਟਾ ਜਿਹਾ ਸਾਡੀ ਕੋਈ ਵਿਸ਼ ਨਾ ਪੂਰੀ ਹੋਵੇ, ਸਾਡੀ ਅਰਦਾਸ ਨਾ ਪੂਰੀ ਹੋਵੇ, ਤੇ ਅਸੀਂ ਗੁਰੂ ਘਰ ਨੂੰ ਟੁੱਟ ਜਾਂਦੇ ਹਾਂ। ਇਹ ਸੰਗਤ ਨਹੀਂ, ਹਰ ਇੱਕ, ਚਾਹੇ ਮੈਂ ਵੀ ਵਿੱਚ ਹਾਂ, ਕਿ ਛੋਟੀ ਜਿਹੀ ਜੇ ਸਾਡੀ ਅਰਦਾਸ ਕਿਸੇ ਨਾ ਕਿਸੇ ਕਾਰਨ ਨਾ ਹੋਵੇ ਤੇ ਅਸੀਂ ਗੁਰੂ ਘਰ ਆਉਣਾ ਛੱਡ ਜਾਂਦੇ ਹਾਂ। ਇੰਨਾ ਸਮਾਂ ਕਠਿਨ ਲੰਘ ਰਿਹਾ ਹੈ, ਫਿਰ ਵੀ ਮਾਤਾ ਦੇ ਵਿੱਚ ਢਹਿੰਦੀ ਕਲਾ ਨਹੀਂ ਆਈ। ਬੱਚਿਆਂ ਨੂੰ ਬੱਚਿਆਂ ਨੂੰ ਗਲ ਲਾ ਕੇ ਉਹਨਾਂ ਨੂੰ ਸਿੱਖੀ ਸਿਧਾਂਤ ਦ੍ਰਿੜ ਕਰਵਾ ਰਹੇ ਨੇ। ਤੇ ਉਧਰ ਮੋਤੀ ਰਾਮ ਮਹਿਰਾ ਹਰੇਕ ਪਹਿਰਿਆਂ ਨੂੰ ਤੋੜਦਾ ਹੋਇਆ, ਸਿਪਾਹੀਆਂ ਨੂੰ ਲਾਲਚ ਦਿੰਦਾ ਹੋਇਆ ਦੁੱਧ ਦੀ ਸੇਵਾ ਲੈ ਕੇ ਮਾਤਾ ਦੇ ਕੋਲ ਪੁੱਜਿਆ ਹੈ। ਇਹ ਦੂਜੇ ਦਿਨ ਪੁੱਜਿਆ ਸੀ, ਮਾਤਾ ਦੇ ਕੋਲ ਪੁੱਜਿਆ ਹੈ ਤੇ ਦੁੱਧ ਪਿਆਣਾ ਕੀਤਾ ਹੈ ਤੇ ਦੁੱਧ ਦੀ ਸੇਵਾ ਕੀਤੀ ਹੈ, ਮਾਤਾ ਦਾ ਹਾਲ ਜਾਣਿਆ ਹੈ ਤੇ ਆਪਣਾ, ਕਿਉਂਕਿ ਗੁਰੂ ਘਰ ਦਾ ਸਿੱਖ ਸੀ, ਬੜਾ ਵਿਆਕੁਲ ਹੋ ਰਿਹਾ ਹੈ। ਤੇ ਮਾਤਾ ਨੇ ਉਹਨੂੰ ਕਿਹਾ ਹੈ ਕਿ ਇਹ ਸਭ ਕੁਝ ਹੁਕਮ ਹੈ ਤੇ ਉਹਦੇ ਹੁਕਮ ਵਿੱਚ ਚੱਲਣਾ ਹਰੇਕ ਸਿੱਖ ਦਾ ਫਰਜ਼ ਹੈ। ਸਮਾਂ ਉਹ ਵੀ ਸੀ ਜਦੋਂ ਮਹਿਲਾਂ ਵਿੱਚ ਸਾਂ, ਸਮਾਂ ਆਹੀ ਹੈ ਜੀ ਅੱਜ ਥੱਲੇ ਜਾਂ ਉੱਤੇ ਓਢਣ ਨੂੰ ਵੀ ਕੋਈ ਕੱਪੜਾ ਨਹੀਂ, ਕਿਉਂਕਿ ਸਮਾਂ ਬਦਲਦਾ ਰਹਿੰਦਾ ਹੈ। ਦੁੱਖ ਸੁੱਖ ਦੋਏ ਕੱਪੜੇ ਪਹਿਰੇ ਜਾਏ ਮਨੁੱਖ, ਇਹ ਸਮੇਂ ਦੇ ਮੁਤਾਬਕ ਚੇਂਜ ਹੁੰਦੇ ਰਹਿੰਦੇ ਨੇ। ਤੇ ਮੋਤੀ ਰਾਮ ਮਹਿਰੇ ਨੂੰ ਦੁੱਧ ਦੀ ਸੇਵਾ ਕਰਨ ਕਰਕੇ ਉਹਨੂੰ ਅਤੇ ਉਹਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜਿਆ ਗਿਆ। ਇੰਨਾ ਤਸੀਹੇ ਸਹਿ ਲਏ, ਪਰ ਗੁਰੂ ਘਰ ਦੀ ਸੇਵਾ ਨੂੰ ਪਹਿਲ ਦਿੱਤੀ। ਆਓ ਜਿੱਥੇ ਆਪਾਂ ਗੁਰੂ ਘਰ ਦੀ ਸੇਵਾ ਨੂੰ ਪਹਿਲ ਦੇਣੀ ਹੈ, ਇਸ ਮਨ ਨੂੰ ਗੁਰੂ ਨਾਲ ਜੋੜਨਾ ਹੈ, ਉੱਥੇ ਸਿੱਖੀ ਸਿਧਾਂਤਾਂ ਤੇ ਅਮਲ ਕਰਨ ਦਾ ਯਤਨ ਕਰੀਏ, ਇਸ ਮਨ ਨੂੰ ਗੁਰੂ ਦੇ ਨਾਲ ਜੋੜੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।